ਮੈਂ ਕਿਹਾ ਮੇਰੇ ਵਰਗੇ ਪ੍ਰਚਾਰਕ ਨੂੰ, ਮੈਂ ਕਿਹਾ ਵੀ ਤੀਹ ਸਾਲ ਹੋ ਗਏ ਮੈਨੂੰ ਕੀਰਤਨ ਕਰਦੇ ਨੂੰ, ਤੀਹ ਸਾਲ। ਲੱਖਾਂ ਦੁਨੀਆ ਅੱਜ ਕਰੋੜਾਂ ਦੁਨੀਆ ਸੁਣਦੀ ਐ। ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਅਸੀਂ ਚਾਲੀ ਹਜ਼ਾਰ ਤੋਂ ਵੱਧ ਭੇਟਾ ਕਿਸੇ ਨੇ ਵੀ ਜੋਨੀ ਬਾਬੇ ਨੂੰ ਦਿੱਤੀ ਹੋਵੇ। ਤੇ ਅੱਠ ਸਿੰਘ ਹੁੰਦੇ ਆ ਅਸੀਂ, ਦੋ ਗੱਡੀਆਂ ਹੁੰਦੀਆਂ, ਅੱਠ ਸਿੰਘ ਹੁੰਨੇ ਆ। ਕਿਤੇ ਸਾਲ ਬਾਅਦ ਕਿਸੇ ਨੇ ਚਾਲੀ ਇਕਤਾਲੀ ਹਜ਼ਾਰ ਦੇਤਾ ਤਾਂ ਦੇਤਾ, ਕੋਈ ਗਿਆਰਾਂ ਹਜ਼ਾਰ, ਕੋਈ ਤੇਰਾਂ ਹਜ਼ਾਰ, ਕੋਈ ਇੱਕੀ ਹਜ਼ਾਰ, ਇਕੱਤੀ ਹਜ਼ਾਰ, ਉਹ ਵੀ ਕੋਈ ਛੇ ਮਹੀਨਿਆਂ ਮਗਰੋਂ ਕੋਈ ਇੱਕ ਅੱਧੀ ਪਾਰਟੀ ਵੀ ਇਕੱਤੀ ਹਜ਼ਾਰ ਦੇ ਦਿਆਂਗੇ, ਵਿੱਚੇ ਸਾਊਂਡ, ਵਿੱਚੇ ਲਾਈਵ। ਮੈਂ ਕਈ ਵਾਰੀ ਚੈਨਲਾਂ ਤੇ ਕਿਹਾ ਵੀ ਡੇਰੇ ਆਉਂਦਿਆਂ ਆਉਂਦਿਆਂ ਸਾਡੇ ਕੋਲ ਦੋ ਹਜ਼ਾਰ ਰੁਪਈਆ ਰਹਿ ਜਾਂਦਾ ਆ। ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ। ਤੇ ਕਲਾਕਾਰਾਂ ਨੂੰ ਕਿੰਨੇ ਦਿੰਦੇ ਹੋ? ਬੋਲੋ। ਅੱਠ ਲੱਖ, ਉਹ ਵੀ ਸਟੇਜ ਤੇ ਚੜਨ ਤੋਂ ਪਹਿਲਾਂ। ਮੰਨਿਆ ਵੀ ਉਹ ਵੀ ਦਸ ਜਣੇ ਹੁੰਦੇ ਆ, ਪਰ ਅੱਠ ਲੱਖ ਰੁਪਈਆ ਕਹਿ ਲੈਣਾ। ਅੱਠ ਲੱਖ ਰੁਪਈਆ ਇੱਕ ਸਿੰਗਰ ਨੂੰ ਦਿੰਦੇ ਹੋ, ਜੇ ਉਹ ਨਾ ਵਰਤਾਊਗਾ ਤੇ ਫਿਰ ਉਹ ਜਾਊ ਕਿੱਥੇ, ਗਾਊ ਕਿੱਥੇ, ਖਾੜੇ ਕਿੱਥੇ ਲਾਊ? ਕਿਉਂਕਿ ਬਾਈਕਾਟ ਕਰਨ ਲੱਗਿਆਂ ਵੀ ਮਿੰਟ ਲਾਉਣੇ ਆ ਨਾ ਪੰਜਾਬੀ, ਉਦੋਂ ਹੀ ਕਾਟਾ ਫੇਰ ਦਿੰਨੇ ਆ ਬਸ। ਸਾਰੀ ਉਹਦੀ ਜ਼ਿੰਦਗੀ ਭਰ ਦੀ ਕੀ ਉਹਦੀ ਮਿਹਨਤ ਹੈ, ਕੀ ਕਮਾਈ ਹੈ, ਮਿੰਟ 'ਚ ਖੂਹ 'ਚ ਪਾ ਦਿੰਨੇ ਆ, ਮਿੰਟ 'ਚ। ਫੇਰ ਅੱਠ ਅੱਠ ਦਸ ਦਸ ਲੱਖ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਇਹਨਾਂ ਨੂੰ ਸਿੰਗਰਾਂ ਨੂੰ ਦੇ ਕੇ ਚੜਾਉਣੇ ਆ ਸਟੇਜਾਂ ਤੇ। ਫਿਰ ਉਸ ਤੋਂ ਬਾਅਦ ਜਦੋਂ ਕੋਈ ਇਹਨਾਂ ਦੀ ਐਲਬਮ, ਕੋਈ ਗੀਤ ਆਉਂਦਾ ਹੈ, ਉਹਦੇ ਵਿੱਚ ਦੇਖੋ ਨੰਗੇ ਨਾਚ ਹੁੰਦੇ ਐ ਤੇ ਕਰੋੜਾਂ ਕਰੋੜਾਂ ਵਿਊ ਉਹਨੂੰ ਆਉਂਦੇ ਐ, ਕਰੋੜਾਂ ਕਰੋੜਾਂ ਵਿਊ ਆਉਂਦੇ ਐ ਤੇ YouTube, Facebook ਲੱਖਾਂ ਲੱਖਾਂ ਰੁਪਈਆ ਉਹ ਤੋਂ ਆਉਂਦਾ ਇਹਨਾਂ ਨੂੰ ਚੈਨਲਾਂ ਤੋਂ। ਜਿੱਥੇ ਮੈਂ ਗਲਤ ਆ ਮੈਨੂੰ ਉੱਠ ਕੇ ਕਹਿ ਦਿਓ ਬਾਬਾ ਜੀ ਗਲਤ। ਪ੍ਰਚਾਰਕ ਹਾਂ ਅਸੀਂ, ਮੈਂ ਕੋਈ ਸੰਤ ਜਾਂ ਬਾਬਾ ਨਹੀਂ ਹਾਂ। ਉਹ ਲੋਕੀ ਕਹਿ ਦਿੰਦੇ ਮੈਨੂੰ ਬਾਬਾ ਜੋਨੀ, ਪਰ ਮੈਨੂੰ ਹੈਰਾਨਗੀ ਹੁੰਦੀ ਆ ਉਹਨਾਂ ਲੋਕਾਂ ਤੇ ਜਦੋਂ ਇਹ ਸਵਾਲ ਕਰਦੇ ਆ ਵੀ ਕਿੰਨੇ ਬਾਬੇ ਕਿੰਨੇ ਪ੍ਰਚਾਰਕ। ਹਾਂ, ਕਾਰ ਸੇਵਾ ਵਾਲੇ ਬਾਬੇ ਕਰਨ ਬਈ, ਉਹਨਾਂ ਨੇ ਬੋਰੀਆਂ ਲੈਣੀਆਂ, ਉਹਨਾਂ ਨੂੰ ਕਰਨਾ ਪੈਣਾ। ਨਹੀਂ ਬੋਰੀਆਂ ਸਿੱਟਣੀਆਂ ਉਹਨਾਂ ਨੇ ਕਣਕ ਆਉਣ ਤੋਂ ਪਹਿਲਾਂ ਹੀ, ਨਾਲੇ ਏਡੇ ਏਡੇ ਉਹ ਲੱਗੇ ਹੁੰਦੇ ਆ ਉਹਨਾਂ ਦੇ ਠੱਪੇ, ਮੋਹਰਾਂ, ਆ ਬੋਰੀ ਫਲਾਣੇ ਬਾਬੇ ਦੀ, ਆ ਬੋਰੀ ਫਲਾਣੇ ਦੀ। ਦੱਸੋ ਜੇ ਝੂਠ ਹੈ ਤਾਂ। ਉਹਨਾਂ ਨੇ ਲੈ ਜਾਣੀਆਂ ਧੱਕੇ ਨਾਲ ਦੋ ਦੋ ਤਿੰਨ ਤਿੰਨ ਬੋਰੀਆਂ, ਕਿੱਲਿਆਂ ਮਗਰ ਬੋਰੀਆਂ ਲਾਈਆਂ ਹੁੰਦੀਆਂ, ਕਿਹਦੇ ਸੌ ਕਿੱਲੇ ਸੌ ਬੋਰੀ। ਉਹਨਾਂ ਨੂੰ ਕਰਨਾ ਪੈਣਾ, ਉਹਨਾਂ ਦੀ ਮਜਬੂਰੀ ਹੈ। ਪਰ ਸਾਡੇ ਤੇ ਉਂਗਲ ਨਾ ਚੁੱਕੋ ਇਸ ਗੱਲ ਦੀ। ਤੁਸੀਂ ਕੀ ਕੀਤਾ? ਅਸੀਂ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਹਾਂ।